ਨਵਾਜ਼ ਕਹਿਣ ਲੱਗੇ, ਮੈਂ ਅੰਦਰੋਂ ਦਿਨ ਰਾਤ ਮਨ ਚ ਬਹੁਤ ਮਾੜਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਰਣਿਤ ਕੀਤਾ ਵੀ ਇਹ ਸਵਰ ਦੀ ਬੂੰਦ ਲਈ ਤੜਫਦਾ ਹੈ, ਸਵਰ ਦੀ ਬੂੰਦ ਲਈ ਬਿਲਕਦਾ ਹੈ। ਤੇ ਤਿਵੇਂ ਤਿਵੇਂ ਅੰਦਰੋਂ ਜਿਹੜੀ ਮਨ ਦੇ ਵਿੱਚ ਪੁਰਾਣੀ ਕਾਲਖ ਜੰਮੀ ਹੈ ਨਾ, ਉਹ ਉਤਰੇਗੀ। ਇਹਨੂੰ ਮਾਂਜਣਾ ਪੈਣਾ। ਇਹ ਸ਼ਬਦ ਦੇ ਦੁਆਰਾ ਸੋਝੀ ਆਉਣੀ ਵੀ ਅਸੀਂ ਰੱਜ ਕਿੱਥੋਂ ਸਕਦੇ ਹਾਂ, ਤ੍ਰਿਪਤ ਕਿੱਥੋਂ ਹੋ ਸਕਦੇ ਹਾਂ ਤੇ ਸਾਨੂੰ ਮੰਗਣਾ ਕੀ ਚਾਹੀਦਾ ਹੈ। ਦੁਨੀਆ ਦੇ ਪਦਾਰਥ ਆਏ ਆ, ਰੋਜ਼ ਉਪਦੇਸ਼ ਮਿਲਦਾ ਸਾਨੂੰ, ਉਹ ਉਪਦੇਸ਼ ਸਾਡੇ ਵਸਾਈਏ, ਕਮਾਈਏ।
ਸਤਿਗੁਰਾਂ ਨੇ ਬਚਨ ਕੀਤਾ, ਭਾਈ ਲਾਲ ਸਿਆਂ, ਬੇਪਰਵਾਹ ਹੋਏ ਬਚਨਾ ਮਾਫ ਹੈ।
ਮਨ ਦੀ ਤ੍ਰਿਪਤੀ ਪ੍ਰਾਪਤ ਕਰਨ ਵਾਸਤੇ ਔਰ ਆਪਣੀਆਂ ਭੁੱਖਾਂ ਨੂੰ ਜਿਹੜਾ ਸੀ ਪੂਰੀਆਂ ਕਰਨ ਵਾਸਤੇ। ਪਰ ਗੁਰਮੁਖ ਪਿਆਰਿਓ, ਅੱਜ ਤੱਕ ਕਿਸੇ ਮਨੁੱਖ ਨੂੰ ਤ੍ਰਿਪਤੀ ਮਿਲੀ ਹੈ? ਅੱਜ ਤੱਕ ਕੋਈ ਮਨੁੱਖ ਉਸ ਤਰ੍ਹਾਂ ਰੱਜਿਆ ਹੈ? ਸ਼ਾਇਦ ਇਸੇ ਕਰਕੇ ਤੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਸੀ, ਅੱਖੀਂ ਵੇਖ ਨਾ ਰੱਜੀਆਂ, ਬਹੁ ਰੰਗ ਤਮਾਸੇ। ਤੇ ਉਹ ਸਾਰੇ ਪਦਾਰਥ ਇਕੱਠੇ ਕਰ ਲਏ ਜਾਣ। ਫਿਰ ਸਵਾਲ ਇਹ ਹੈ ਕਿ ਕੀ ਮਨੁੱਖ ਦੀ ਭੁੱਖ ਉਤਰ ਜਾਏਗੀ? ਕੀ ਮਨੁੱਖ ਦੀ ਭੁੱਖ ਖਤਮ ਹੋ ਸਕਦੀ ਹੈ? ਮਹਾਰਾਜ ਕਹਿੰਦੇ, ਦੁਰਗੰਧ ਸੁਵਾਸੈ। ਕਿੱਡੇ ਵੱਡੇ ਉਹਨਾਂ ਨੇ ਇਸ਼ਾਰੇ ਕੀਤੇ। ਇੱਥੋਂ ਤੱਕ ਆਪ ਜੀ ਰੋਜ਼ ਪੜ੍ਹਦੇ ਹੋ ਜਪਜੀ ਸਾਹਿਬ ਦੇ ਅੰਦਰ, ਕਹਿੰਦੇ ਉਹ ਇਸੇ ਜਨਮ 'ਚ ਦੁੱਖ ਨਹੀਂ ਪਾਉਂਦਾ। ਉਹ ਤੇ ਭਾਈ ਜਨਮ ਉਹਦਾ ਫਿਰ ਮਰਦਾ, ਪਾਉਂਦਾ ਫਿਰ ਜੂਨਾਂ ਦੇ ਵਿੱਚ, ਜਨਮ ਮਰਨ ਦੇ ਗੇੜ ਦੇ ਵਿੱਚ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਚੜ੍ਹਦੀ ਕਲਾ ਜੀ।
ਔਰ ਇੱਥੇ ਤੱਕ ਦਰਗਾਹ ਦੇ ਵਿੱਚ ਵੀ ਉਹਨੂੰ ਸਜ਼ਾ ਮਿਲਦੀ ਹੈ।
ਦੁੱਖ ਹੀ ਦੁੱਖ ਪਾਉਂਦੇ ਨੇ, ਕਿਉਂਕਿ ਨਾਮ ਰੂਪੀ ਜਲ ਮਿਲੇਗਾ ਤੇ ਤ੍ਰਿਪਤੀ ਮਿਲੇਗੀ, ਨਾਮ ਰੂਪੀ ਜਲ ਮਿਲੇਗਾ ਤੇ ਅੰਦਰ ਜਾ ਕੇ ਠੰਡਕ ਮਿਲੇਗੀ, ਸ਼ਾਂਤੀ ਮਿਲੇਗੀ। ਪਰ ਮਨ ਠਗਨੀਰਾ ਜਿਹਨੂੰ ਆਖਿਆ ਹੈ, ਅਸੀਂ ਵੀ ਕਈ ਵਾਰੀ ਦੂਰ ਵੇਖਦੇ ਕਿ ਉਹ ਉੱਥੇ ਜਾ ਕੇ ਸਾਡੀ ਪਿਆਸ ਬੁਝ ਜਾਏਗੀ, ਆਹ ਚੀਜ਼ ਦੇ ਨਾਲ ਸ਼ਾਇਦ ਸਾਡੀ ਪਿਆਸ ਬੁਝ ਜਾਣੀ ਹੈ, ਇੱਥੇ ਜਾਣ ਦੇ ਨਾਲ ਸ਼ਾਇਦ ਸਾਡੀ ਪਿਆਸ ਬੁਝ ਰਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਈ ਮਨਮੁਖ ਭੂਖੇ ਦਹਿ ਦਿਸ ਡੋਲੇ, ਉਹ ਦਸਾਂ ਦਿਸ਼ਾਵਾਂ ਦੇ ਵਿੱਚ ਭਟਕਦੇ ਡੋਲਦੇ ਰਹਿੰਦੇ ਨੇ। ਕਦੇ ਉੱਧਰੋਂ ਆਪਣੀ ਪਿਆਸ ਬੁਝਾਉਣ ਜਾਂਦਾ ਹੈ, ਜਿੱਥੇ ਉਹਨੂੰ ਪਤਾ ਲੱਗਦਾ ਹੈ ਉੱਥੇ ਹੀ ਦੌੜਦਾ ਹੈ, ਪਰ ਉਹਨੂੰ ਉਹ ਚੀਜ਼ ਦੀ ਪ੍ਰਾਪਤੀ ਨਾ ਹੋਣ ਕਰਕੇ ਫਿਰ ਬਿਲਕਦਾ ਹੈ। ਉੱਤਰ, ਦੱਖਣ, ਪੂਰਬ, ਪੱਛਮ, ਮੈਂ ਬਹੁਤ ਵਾਰੀ ਬੇਨਤੀ ਕੀਤੀ ਹੈ, ਚਾਰ ਉਪ ਦਿਸ਼ਾਵਾਂ ਨੇ ਤੇ ਦੋ ਉੱਪਰ ਥੱਲੇ ਕਰਕੇ ਦਹਿ ਦਿਸ ਬਾਣੀ ਦੇ ਵਿੱਚ ਸ਼ਬਦ ਵਰਤਿਆ ਹੈਗਾ। ਮਹਾਰਾਜ ਕਹਿੰਦੇ ਜਿਹੜਾ ਮਨਮੁਖ ਉਹ ਦਸੇ ਦਿਸ਼ਾਵਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਰੂਪੀ ਜਲ ਪ੍ਰਾਪਤ ਹੋ ਗਿਆ ਹੈ ਤੇ ਜਿਹਦੇ ਕਰਕੇ ਉਹਦੇ ਜੀਵਨ ਦੇ ਵਿੱਚ ਸਹਿਜ ਆ ਗਿਆ। ਸਹਿਜ ਮਤਲਬ ਆਤਮਿਕ ਅਡੋਲਤਾ ਆ ਗਈ, ਥਿੜਕਦਾ ਨਹੀਂ ਹੈ। ਉਹ ਕੋਈ ਨਹੀਂ ਹੈ, ਉਹ ਰੱਜ ਨਹੀਂ ਹੈ। ਇਸ ਕਰਕੇ ਮਹਾਰਾਜ ਨੇ ਫਿਰ ਦੂਸਰਾ ਉਦਾਹਰਨ ਦੇ ਕੇ ਸਮਝਾਇਆ ਵੀ ਭਾਈ ਜਿਵੇਂ ਸਵਾਦੀ ਬੂੰਦ ਲਈ ਫਿਰ ਪਪੀਹਾ ਤੜਫਦਾ ਹੈ, ਇਸ ਤੋਂ ਤਰ੍ਹਾਂ ਜਿਹੜਾ ਜ਼ਿੰਦਗੀ ਦੇ ਅੰਦਰ ਨਾਮ ਦੀ ਚਾਹਨਾ ਪੈਦਾ ਹੋ ਗਈ, ਜਿਹਦੀ ਅਵਸਥਾ ਹੋ ਗਈ, ਆਤਮਿਕ ਦੀ ਪਪੀਹੇ ਦੇ ਮੂੰਹ ਵਿੱਚ ਨਹੀਂ ਪਈ। ਗੁਰਮੁਖੋ ਭਾਵੇਂ ਸਾਰੇ ਪਾਸੇ ਜਲ ਥਲ ਵੀ ਕਿਉਂ ਨਾ ਹੋ ਜਾਏ, ਪਾਣੀਓ ਪਾਣੀ ਕਿਉਂ ਨਾ ਹੋ ਜਾਏ, ਹੜ੍ਹ ਆ ਜਾਣ ਭਾਵੇਂ, ਪਰ ਉਹਦੀ ਪਿਆਸ ਬਾਣੀ 'ਚ ਬਹੁਤ ਵਾਰ ਆਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਗਟ ਕੀਤਾ ਵੀ ਇਹ ਸਵਾਦੀ ਬੂੰਦ ਲਈ ਤੜਫਦਾ ਹੈ, ਸਵਾਦੀ ਬੂੰਦ ਲਈ ਬਿਲਕਦਾ ਹੈ। ਤੇ ਨਾਮ ਦੇ ਨਾਮ ਮੰਗਿਆ, ਇਹਦੇ ਨਾਲ ਹੀ ਸਭ ਕੁਝ ਆ ਜਾਂਦਾ। ਗਰੀਬ ਨਵਾਜ਼ ਕਹਿਣ ਲੱਗੇ, ਮੈਂ ਅੰਦਰੋਂ ਦਿਨ ਰਾਤ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤਖ਼ਤ ਸ੍ਰੀ ਦਮਦਮਾ ਸਾਹਿਬ ਸੰਗਤਾਂ ਵੱਡੀ ਗਿਣਤੀ ਨਤਮਸਤਕ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਹੈ ਈਸਵੀ ਸਨ 2026 ਵਰ੍ਹੇ ਦੀ ਆਮਦ ਨੂੰ ਮੁੱਖ ਰੱਖਦਿਆਂ ਜਿਹੜਾ ਹੈ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜਾ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਜਿਸ ਸਮੇਂ ਰਾਤ ਤਖ਼ਤ ਸਾਹਿਬ ਦੇ ਮੁੱਖ ਕਿਵਾੜ ਖੋਲ੍ਹੇ ਜਾਂਦੇ ਨੇ 2 ਵਜੇ, ਉਸ ਸਮੇਂ ਜਿਹੜਾ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜਾ ਹੈ ਨਵੇਂ ਵਰ੍ਹੇ ਦੀ ਆਮਦ ਨੂੰ ਮੁੱਖ ਰੱਖਦਿਆਂ ਇੱਥੇ ਇਕੱਠੀਆਂ ਹੋਈਆਂ। ਸੰਗਤਾਂ ਨੇ ਸਿਮਰਨ ਕੀਤਾ, ਜਾਪ ਕੀਤਾ ਤੇ ਨਾਲ ਜਿੱਥੇ ਆਪਣੇ ਜੀਵਨ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ, ਉੱਥੇ ਤਖ਼ਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਵੀ ਜਿਹੜਾ ਹੈ ਸਮੁੱਚੀ ਮਨੁੱਖਤਾ ਦੇ, ਸਮੁੱਚੇ ਕਾਇਨਾਤ ਦੇ ਭਲੇ ਲਈ ਜਿਹੜਾ ਹੈ ਅਰਦਾਸ ਬੇਨਤੀ ਕੀਤੀ ਗਈ ਹੈ। ਹੁਣ ਵੀ ਜਿਹੜਾ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਸੋ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਆਓ ਇਸ ਨਵੇਂ ਵਰ੍ਹੇ ਦੇ ਵਿੱਚ ਅਸੀਂ ਪ੍ਰਣ ਕਰੀਏ, ਗੁਰੂ ਦੇ ਲੜ ਲੱਗੀਏ, ਸੇਵਾ ਸਿਮਰਨ ਕਰੀਏ, ਬਾਣੀ ਬਾਣੀ ਦੇ ਧਾਰਨ ਬਣੀਏ ਤਾਂ ਕਿ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ।
ਠੰਡ ਵੀ ਬਹੁਤ ਹੈ ਕੜਾਕੇ ਦੀ, ਉਸ ਦੇ ਬਾਵਜੂਦ ਵੀ ਸੰਗਤਾਂ ਦਾ ਜਿਹੜਾ ਜਲਾਅ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ, ਠੰਡ ਦੇ ਜ਼ਿਆਦਾ ਠੰਡ ਹੋਣ ਦੇ ਬਾਵਜੂਦ ਵੀ ਸੰਗਤਾਂ ਜਿਹੜਾ ਹੈ, ਜਿੱਥੇ ਬਜ਼ੁਰਗ, ਭੈਣ, ਵੀਰ, ਭਰਾ ਦੇ ਉੱਥੇ ਬੱਚੇ ਵੀ ਵੱਡੀ ਗਿਣਤੀ ਵਿੱਚ ਆ ਕੇ ਅਰਦਾਸ ਬੇਨਤੀ ਕਰਦੇ ਨੇ, ਕਿਉਂਕਿ ਇਸ ਪਾਵਨ ਧਰਤੀ ਤੇ ਕਲਗੀਧਰ ਪਿਤਾ ਜੀ ਦਾ ਵਰਦਾਨ ਵੀ ਹੈ, ਜੋ ਆ ਕੇ ਜਿਹੜਾ ਹੈ ਗੁਰਮੁਖੀ 35 ਲਿਖੇਗਾ, ਉਹ ਵਿਦਵਾਨ ਬਣੇਗਾ। ਤੇ ਸੰਗਤਾਂ ਆਪਣੇ ਬੱਚਿਆਂ ਨੂੰ ਵੀ ਨਵੇਂ ਵਰ੍ਹੇ ਤੇ ਲੈ ਕੇ ਆ ਕੇ ਜਿਹੜਾ ਹੈ ਇੱਥੇ ਗੁਰਮੁਖੀ 35 ਲਿਖਵਾ ਕੇ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰ ਰਹੀਆਂ ਨੇ। ਪ੍ਰਬੰਧ ਵੱਲੋਂ ਵੀ ਜਿਹੜਾ ਹੈ ਸੁਚੱਜੇ ਪ੍ਰਬੰਧ ਕੀਤੇ ਗਏ ਨੇ, ਜਿੱਥੇ ਡੈਕੋਰੇਸ਼ਨ ਕੀਤੀ ਗਈ ਹੈ, ਸਜਾਵਟ ਕੀਤੀ ਗਈ ਹੈ, ਉੱਥੇ ਲੰਗਰਾਂ ਦੇ ਵਿੱਚ ਵੀ ਜਿਹੜਾ ਹੈ ਵੱਡੇ ਪ੍ਰਬੰਧ ਕੀਤੇ ਗਏ ਨੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰੀਤ ਕੈਂਥ।
ਕੀ ਕਹਿਣਾ ਚਾਹੁੰਦੇ ਹੋ
ਮੈਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਦੇਣਾ ਚਾਹੁੰਦਾ ਤੇ ਪ੍ਰਮਾਤਮਾ ਕਰੇ ਸਾਰਿਆਂ ਦਾ ਜਿਹੜਾ ਨਵਾਂ ਸਾਲ ਹੈ, ਜ਼ਿੰਦਗੀ ਹੈ, ਉਹ ਸੋਹਣੀ ਬਤੀਤ ਹੋਵੇ, ਖੁਸ਼ੀਆਂ ਭਰੀ ਹੋਵੇ।
ਕਿਸ ਤਰ੍ਹਾਂ ਦੀ ਅਰਦਾਸ ਕੀਤੀ ਹੈ, ਵੱਡੀ ਗਿਣਤੀ ਸੰਗਤਾਂ, ਠੰਡ ਹੈ, ਉਹਦੇ ਬਾਵਜੂਦ ਵੀ ਅੱਜ ਸੰਗਤਾਂ ਵੱਡੀ ਗਿਣਤੀ।
ਜੀ, ਕਿਉਂਕਿ ਕੁਛ ਵੀ ਹੋਵੇ, ਗਰਮੀ ਹੋਵੇ, ਠੰਡ ਹੋਵੇ, ਜਿਹੜੀ ਮਤਲਬ ਆਸਥਾ ਹੈ ਗੁਰੂ ਘਰ ਨਾਲ, ਉਹ ਸਾਰੀਆਂ ਸੰਗਤਾਂ ਦੀ ਜਿਹੜੀ ਦਿਲੋਂ ਹੈ। ਤੇ ਬਸ ਇਹੀ ਅਰਦਾਸ ਕੀਤੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਹੈ, ਸਾਡੀ ਇਹੀ ਅਰਦਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 2026 ਈਸਵੀ ਸੰਨ ਦੀ ਸ਼ੁਰੂਆਤ ਹੈ। ਲੋਕਾਂ ਦੇ ਅੰਦਰ ਨਵੇਂ ਸਾਲ ਨੂੰ ਲੈ ਕੇ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ। ਬੇਅੰਤ ਸੰਗਤਾਂ ਅੱਜ ਵੱਡੇ ਅੰਮ੍ਰਿਤ ਵੇਲੇ ਤੋਂ ਲੈ ਕੇ ਤਖ਼ਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਹਾਜ਼ਰੀਆਂ ਭਰ ਰਹੀਆਂ ਨੇ। ਠੰਡ ਵੀ ਭਾਵੇਂ ਬਹੁਤ ਜ਼ੋਰਾਂ ਤੇ ਹੈ, ਧੁੰਦ ਪੈਂਦੀ ਹੈ, ਪਰ ਫਿਰ ਵੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੀ ਸੰਗਤ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ ਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਤਖਤ ਸਾਹਿਬ ਜੀ ਵਿਖੇ ਆ ਕੇ ਨਮਸਕਾਰਾਂ ਕਰ ਰਹੀਆਂ ਨੇ, ਅਰਦਾਸਾਂ ਬੇਨਤੀਆਂ ਕਰ ਰਹੀਆਂ ਨੇ। ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ, ਖੁਸ਼ੀਆਂ ਬਖਸ਼ਿਸ਼ ਕਰਨ। ਆਉਣ ਵਾਲਾ ਨਵਾਂ ਵਰ੍ਹਾ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਅਸੀਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਕੇ ਕੁਝ ਨਵੇਂ ਪੂਰਨੇ ਪਾ ਸਕੀਏ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਸੁਖਪਾਲ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਪੁੱਜੇ ਹੋ, ਗੁਰੂ ਦੀ ਅਰਦਾਸ ਕੀਤੀ ਹੈ, ਕਿਸ ਤਰ੍ਹਾਂ ਦਾ ਆਨੰਦ ਆਇਆ?
ਅੱਜ ਜੀ ਆਪਾਂ ਉਹਨਾਂ ਦਾ ਸਾਰੇ ਜਿੰਨੇ ਵੀ ਸੁਣਨ ਵਾਲੇ ਪੰਜਾਬ ਵਾਸੀਆਂ ਨੂੰ 2026 ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦੇਖਣ ਨੂੰ ਮਿਲਿਆ ਕਿ ਦਮਦਮਾ ਸਾਹਿਬ ਦੇ ਨਤਮਸਤਕ ਹੋਣ ਲਈ ਅੱਜ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਖੁਸ਼ੀ ਹੈ। ਆਉਂਦੇ ਤਾਂ ਅਸੀਂ ਰੋਜ਼ ਹੀ ਹਰ, ਪਰ ਅੱਜ ਬਹੁਤ ਜ਼ਿਆਦਾ ਇਕੱਠ ਹੈ ਇੱਥੇ, ਕਿਉਂਕਿ ਨਵੇਂ ਸਾਲ ਵਾਲੇ ਦਿਨ ਲੋਕ ਜ਼ਿਆਦਾ ਆਉਂਦੇ ਨੇ, ਕਿਉਂਕਿ ਪੁਰਾਣੇ ਸਾਲ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਨਵੇਂ ਸਾਲ ਖੁਸ਼ੀਆਂ ਲੈ ਕੇ ਆਵੇ, ਇਹਦੇ ਵਾਸਤੇ ਅਰਦਾਸ ਕਰਾਉਂਦੇ ਨੇ। ਤਾਂ ਇੱਥੇ ਅੱਜ ਦਰਬਾਰ ਸਾਹਿਬ ਦੇ ਵਿੱਚ ਅੱਜ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਬਾਬਾ ਜੀ ਨੇ ਅਰਦਾਸ ਕੀਤੀ ਹੈ, 2026 ਆਉਣ ਵਾਲੇ ਇਲਾਕੇ ਦੇ ਸਿੱਖਾਂ ਵਾਸਤੇ, ਕਿਸਾਨਾਂ ਵਾਸਤੇ ਖੁਸ਼ੀਆਂ ਦੇ ਖੇੜੇ ਲੈ ਕੇ ਆਏ ਤੇ ਇੱਥੇ ਆ ਕੇ ਬੜਾ ਆਨੰਦ ਮਿਲਿਆ ਅੱਜ ਤੇ ਬਹੁਤ ਖੁਸ਼ੀ ਹੈ ਤੇ ਬਹੁਤ ਇਕੱਠ ਅੱਜ ਜਿਹੜਾ ਇੱਥੇ ਇਕੱਠ ਹੈ ਨਾ, ਅੰਮ੍ਰਿਤਸਰ ਵਾਂਗੂ ਅੱਜ ਇਕੱਠ ਹੈ ਜੀ, ਮੈਨੂੰ ਬਹੁਤ ਖੁਸ਼ੀ ਮਿਲੀ ਅੱਜ ਇੱਥੇ।
ਠੰਡ ਦੇ ਬਾਵਜੂਦ ਵੀ ਵੱਡੀ ਗਿਣਤੀ ਸੰਗਤਾਂ ਪੁੱਜੀਆਂ ਨੇ।
ਹਾਂਜੀ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ ਜੀ। ਅੱਜ ਮਹਿਸੂਸ ਹੋ ਰਿਹਾ ਜੀ ਆਪਾਂ ਅੰਮ੍ਰਿਤਸਰ ਫਿਰਦੇ ਹੁੰਦੇ ਹਾਂ। ਵਧੀਆ ਇਕੱਠ ਸੀ ਅੱਜ ਇੱਥੇ, ਆਨੰਦ ਆਇਆ ਜੀ। 2026 ਅਸੀਂ ਵੀ ਕਹਿੰਦੇ ਆ ਕਿਸਾਨਾਂ ਵਾਸਤੇ ਖੁਸ਼ੀਆਂ ਦੇ ਖੇੜੇ ਲੈ ਕੇ ਵਧੀਆ ਫਸਲਾਂ ਹੋਣ, ਤੇ ਇਹੀ ਅਰਦਾਸ ਕਰ ਰਹੇ ਹਾਂ ਇੱਥੇ।
ਨਾਮ ਦੇ ਨਾਮ ਮੰਗੇ, ਇਹਦੇ ਨਾਲ ਹੀ ਸਭ ਕੁਝ ਆ ਜਾਏਗਾ। ਨਵਾਜ਼ ਕਹਿਣ ਲੱਗੇ, ਮੈਂ ਅੰਦਰੋਂ ਦਿਨ ਰਾਤ ਮਨ ਚ ਬਹੁਤ ਵਾਰ ਆਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਕੇਤ ਕੀਤਾ ਵੀ ਇਹ ਸੁਵੰਤ ਦੀ ਬੂੰਦ ਲਈ ਤੜਫਦਾ ਹੈ, ਸੁਵੰਤ ਦੀ ਬੂੰਦ ਲਈ ਬਿਲਕਦਾ ਹੈ। ਤੇ ਤਿਵੇਂ ਤਿਵੇਂ ਅੰਦਰੋਂ ਜਿਹੜੀ ਮਨ ਦੇ ਵਿੱਚ ਪੁਰਾਣੀ ਕਾਲਖ ਜੰਮੀ ਹੈ ਨਾ, ਉਹ ਉਤਰੇਗੀ। ਇਹਨੂੰ ਮਾਂਜਣਾ ਪੈਣਾ। ਇਹ ਸਾਬਣ ਦੇ ਦੁਆਰਾ ਹੀ ਸੋਝੀ ਆਉਣੀ ਵੀ ਅਸੀਂ ਰੱਜ ਕਿੱਥੋਂ ਸਕਦੇ ਹਾਂ, ਤ੍ਰਿਪਤ ਕਿੱਥੋਂ ਹੋ ਸਕਦੇ ਹਾਂ ਤੇ ਸਾਨੂੰ ਮੰਗਣਾ ਕੀ ਚਾਹੀਦਾ ਹੈ। ਦੁਨੀਆ ਦੇ ਪਦਾਰਥ ਆਏ ਆ, ਰੋਜ਼ ਉਪਦੇਸ਼ ਮਿਲਦਾ ਸਾਨੂੰ, ਉਹ ਉਪਦੇਸ਼ ਸਾਡੇ ਵਸਾਈਏ, ਕਮਾਈਏ।
ਸਤਿਗੁਰਾਂ ਨੇ ਬਚਨ ਕੀਤਾ ਭਾਈ ਲਾਲ ਬੇਗੁਮਾਨ ਕੋਈ ਬਚਨਾ ਮਾਫ ਹੈ।
ਮਨ ਦੀ ਤ੍ਰਿਪਤੀ ਪ੍ਰਾਪਤ ਕਰਨ ਵਾਸਤੇ ਔਰ ਆਪਣੀਆਂ ਭੁੱਖਾਂ ਨੂੰ ਜਿਹੜਾ ਸੀ ਪੂਰੀਆਂ ਕਰਨ ਵਾਸਤੇ। ਪਰ ਗੁਰਮੁਖ ਪਿਆਰਿਓ, ਅੱਜ ਤੱਕ ਕਿਸੇ ਮਨੁੱਖ ਨੂੰ ਤ੍ਰਿਪਤੀ ਮਿਲੀ ਹੈ? ਅੱਜ ਤੱਕ ਕੋਈ ਮਨੁੱਖ ਉਸ ਤਰ੍ਹਾਂ ਰੱਜਿਆ? ਸ਼ਾਇਦ ਇਸੇ ਕਰਕੇ ਤੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਸੀ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਤੇ ਉਹ ਸਾਰੇ ਪਦਾਰਥ ਇਕੱਠੇ ਕਰ ਲਏ ਜਾਣ। ਫਿਰ ਸਵਾਲ ਇਹ ਹੈ ਵੀ ਕੀ ਮਨੁੱਖ ਦੀ ਭੁੱਖ ਉਤਰ ਜਾਏਗੀ? ਕੀ ਮਨੁੱਖ ਦੀ ਭੁੱਖ ਖਤਮ ਹੋ ਸਕਦੀ ਹੈ? ਮਹਾਰਾਜ ਕਹਿੰਦੇ ਦੁਰਗੰਧ ਸਵਾਸੇ। ਕਿੱਡੇ ਵੱਡੇ ਉਹਨਾਂ ਨੇ ਇਸ਼ਾਰੇ ਕੀਤੇ। ਇੱਥੋਂ ਤੱਕ ਆਪ ਜੀ ਰੋਜ਼ ਪੜ੍ਹਦੇ ਹੋ ਜਪਜੀ ਸਾਹਿਬ ਦੇ ਅੰਦਰ, ਕਹਿੰਦੇ ਉਹ ਇਸੇ ਜਨਮ 'ਚ ਦੁੱਖ ਨਹੀਂ ਪਾਉਂਦਾ, ਉਹ ਤੇ ਭਾਈ ਜਨਮ ਪੂਰਾ ਦੁੱਖ ਪਾਉਂਦਾ, ਫਿਰ ਮਰਦਾ, ਫਿਰ ਜੂਨ ਪਾਉਂਦਾ, ਫਿਰ ਜੂਨਾਂ ਦੇ ਵਿੱਚ, ਜਨਮ ਮਰਨ ਦੇ ਗੇੜ ਦੇ ਵਿੱਚ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ, ਚੜ੍ਹਦੀ ਕਲਾ ਜੀ।
ਔਰ ਇੱਥੇ ਤੱਕ ਦਰਗਾਹ ਦੇ ਵਿੱਚ ਵੀ ਉਹਨੂੰ ਸਜ਼ਾ ਮਿਲਦੀ ਹੈ। ਦੁੱਖ ਹੀ ਦੁੱਖ ਪਾਉਂਦੇ ਨੇ, ਕਿਉਂਕਿ ਨਾਮ ਰੂਪੀ ਜਲ ਮਿਲੇਗਾ ਤੇ ਤ੍ਰਿਪਤੀ ਮਿਲੇਗੀ, ਨਾਮ ਰੂਪੀ ਜਲ ਮਿਲੇਗਾ ਤੇ ਅੰਦਰ ਜਾ ਕੇ ਠੰਡਕ ਮਿਲੇਗੀ, ਸ਼ਾਂਤੀ ਮਿਲੇਗੀ। ਪਰ ਮਨ ਠਗਨੀਰਾ ਜਿਹਨੂੰ ਆਖਿਆ ਹੈ, ਅਸੀਂ ਵੀ ਕਈ ਵਾਰੀ ਦੂਰ ਵੇਖਦੇ ਹਾਂ ਕਿ ਉਹ ਉੱਥੇ ਜਾ ਕੇ ਸਾਡੀ ਪਿਆਸ ਬੁਝ ਜਾਏਗੀ, ਆਹ ਚੀਜ਼ ਦੇ ਨਾਲ ਸ਼ਾਇਦ ਸਾਡੀ ਪਿਆਸ ਬੁਝ ਜਾਣੀ ਹੈ, ਇੱਥੇ ਜਾਣ ਦੇ ਨਾਲ ਸ਼ਾਇਦ ਸਾਡੀ ਪਿਆਸ ਬੁਝ ਰਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਮਨਮੁਖ ਭੂਖੇ ਦਹਿ ਦਿਸ ਡੋਲੇ, ਉਹ ਦਸਾਂ ਦਿਸ਼ਾਵਾਂ ਦੇ ਵਿੱਚ ਭਟਕਦੇ ਡੋਲਦੇ ਰਹਿੰਦੇ ਨੇ। ਕਦੇ ਉੱਧਰੋਂ ਆਪਣੀ ਪਿਆਸ ਬੁਝਾਉਣ ਜਾਂਦਾ ਹੈ, ਜਿੱਥੇ ਉਹਨੂੰ ਪਤਾ ਲੱਗਦਾ ਹੈ ਉੱਥੇ ਹੀ ਦੌੜਦਾ ਹੈ, ਪਰ ਉਹਨੂੰ ਉਹ ਚੀਜ਼ ਦੀ ਪ੍ਰਾਪਤੀ ਨਾ ਹੋਣ ਕਰਕੇ ਫਿਰ ਬਿਲਕਦਾ ਹੈ। ਉੱਤਰ, ਦੱਖਣ, ਪੂਰਬ, ਪੱਛਮ, ਮੈਂ ਬਹੁਤ ਵਾਰੀ ਬੇਨਤੀ ਕੀਤੀ ਹੈ, ਚਾਰ ਉੱਪਰ ਦਿਸ਼ਾਵਾਂ ਨੇ ਤੇ ਦੋ ਉੱਪਰ ਥੱਲੇ ਕਰਕੇ ਦਹਿ ਦਿਸ ਬਾਣੀ ਦੇ ਵਿੱਚ ਸ਼ਬਦ ਵਰਤਿਆ ਹੈਗਾ। ਮਹਾਰਾਜ ਕਹਿੰਦੇ ਜਿਹੜਾ ਮਨਮੁਖ ਉਹ ਦਸੇ ਦਿਸ਼ਾਵਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਰੂਪੀ ਜਲ ਪ੍ਰਾਪਤ ਹੋ ਗਿਆ ਹੈ ਤੇ ਜਿਹਦੇ ਕਰਕੇ ਉਹਦੇ ਜੀਵਨ ਦੇ ਵਿੱਚ ਸਹਿਜ ਆ ਗਿਆ। ਸਹਿਜ ਮਤਲਬ ਆਤਮਿਕ ਅਡੋਲਤਾ ਆ ਗਈ, ਥਿੜਕਦਾ ਨਹੀਂ ਹੈ। ਉਹ ਕੋਈ ਨਹੀਂ ਹੈ, ਉਹ ਰੱਜ ਨਹੀਂ ਹੈ। ਇਸ ਕਰਕੇ ਮਹਾਰਾਜ ਨੇ ਫਿਰ ਦੂਸਰਾ ਉਦਾਹਰਨ ਦੇ ਕੇ ਸਮਝਾਇਆ ਵੀ ਭਾਈ ਕਿਵੇਂ ਸਵਾਦੀ ਬੂੰਦ ਲਈ ਫਿਰ ਪਪੀਹਾ ਤੜਫਦਾ ਹੈ। ਇਸ ਤੋਂ ਤਰ੍ਹਾਂ ਜਿਹੜਾ ਜੀਵ ਦੇ ਅੰਦਰ ਨਾਮ ਦੀ ਚਾਹਨਾ ਪੈਦਾ ਹੋ ਗਈ, ਜਿਹਦੀ ਅਵਸਥਾ ਹੋ ਗਈ, ਆਤਮਿਕ ਦੇ ਪਪੀਹੇ ਦੇ ਮੂੰਹ ਵਿੱਚ ਨਹੀਂ ਪਈ। ਗੁਰਮੁਖ ਭਾਵੇਂ ਸਾਰੇ ਪਾਸੇ ਜਲ ਥਲ ਵੀ ਕਿਉਂ ਨਾ ਹੋ ਜਾਏ, ਪਾਣੀਓ ਪਾਣੀ ਕਿਉਂ ਨਾ ਹੋ ਜਾਏ, ਹੜ੍ਹ ਆ ਜਾਣ ਭਾਵੇਂ, ਪਰ ਉਹਦੀ ਪਿਆਸ ਮਨ ਚ ਬਹੁਤ ਵਾਰ ਆਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਰਣਿਤ ਕੀਤਾ ਵੀ ਇਹ ਸਵਾਦੀ ਬੂੰਦ ਲਈ ਤੜਫਦਾ ਹੈ, ਸਵਾਦੀ ਬੂੰਦ ਲਈ ਬਿਲਕਦਾ ਹੈ। ਤੇ ਨਾਮ ਦੇ ਨਾਮ ਮੰਗਿਆ, ਇਹਦੇ ਨਾਲ ਹੀ ਸਭ ਕੁਝ ਆ ਜਾਂਦਾ। ਗਰੀਬ ਨਵਾਜ਼ ਕਹਿਣ ਲੱਗੇ, ਮੈਂ ਅੰਦਰੋਂ ਦਿਨ ਰਾਤ।